ਹਾਂਜੀ, ਕੀ ਹੈ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬਾਤਰ ਸੈੱਟ ਹੈ ਸਾਰੇ ਵੀਰਾਂ ਦੇ, ਘਰ ਪਰਿਵਾਰ ਠੀਕ ਆ? ਲਓ ਜੀ, ਕਰਤੀ vlog ਦੀ ਸਟਾਰਟਿੰਗ ਸਵੇਰੇ ਸਵੇਰੇ ਹੀ। It's tea time. ਬਾਕੀ ਭੈਣ ਦੀ ਧੁੱਪ ਜੀ ਪਤਾ ਨਹੀਂ ਕਿੱਧਰੋਂ, ਪਹਿਲਾਂ ਤਾਂ ਹੈ ਨਹੀਂ ਸੀਗੀ, ਸਾਰੀ ਸਿੱਧੀ ਮੂੰਹ ਤੇ ਹੀ ਆ ਗਈ ਤੇ ਬੈਠੇ ਬੈਠੇ ਤੇ ਯਾਰ। ਚਲੋ ਕੋਈ ਨਾ, ਚਾਹ ਪਾਣੀ ਪੀਏ, ਵੀਡੀਓ ਵਗੈਰਾ ਐਡਿਟ ਕਰੀਏ, ਕੋਈ ਇੱਕ ਦੋ ਮੈਚ ਲਾਈਏ PUBG ਦੇ ਤੇ ਫਿਰ ਉੱਠਦੇ ਆਂ। ਹੋਰ ਜਿੰਦਰਾ ਕਿਵੇਂ ਆ? ਓਕੇ। ਹੋਰ ਫਿਰ ਕਿਆ ਬਣਤਾ ਹੈ? ਠਾਇਆ ਨਾ ਕਰ ਮੈਨੂੰ, ਬਿਸਤਰੇ ਤੇ ਉਠਾਉਣਾ ਪਾਪ ਹੈ, ਮਹਾ ਪਾਪ ਹੈ ਜਿਹੜਾ ਬਿਸਤਰੇ 'ਚ ਉਠਾਊਗਾ ਆ ਕੇ। ਉਹਦਾ ਫਰੈਂਡ ਸੀ, ਦਿਖਾਈ ਚੁੱਪ ਥੱਲੇ ਕਰਕੇ ਓਏ, ਥੱਲੇ ਕਰਕੇ ਦਿਖਾਈ। ਕੀ ਸੀ?
ਮਾਸੀ ਦਾ ਮੁੰਡਾ ਦਾ।
ਇਹ ਦੌਣੀ ਕਸ਼ੋਰ ਹੈ ਵੱਡਾ।
ਕਾਂ
ਤੂੰ ਛੋਟਾ ਰਹੇਗਾ, ਉਹ ਵੱਡਾ ਪਰ।
ਠੀਕ ਹੈ, ਚਲੋ ਠੀਕ ਹੈ, ਬਹੁਤ ਟਾਈਮ ਹੋ ਗਿਆ। ਚੱਕ ਕੇ ਚਾਬੀਆਂ ਚੂਬੀਆਂ ਛੱਡ ਕੇ ਬੱਚੇ ਹੋਏ ਧਰ ਕੇ ਬਾਹਰ, ਠੀਕ ਹੈ। ਬੜੀ ਅੱਸੀ ਧੂਪ ਨਿਕਲੀ ਹੈ ਬਾਹਰ। ਓਕੇ, ਕੀ ਰਿਪੋਰਟਾਂ ਬਿਲਕੁਲ। ਪਤਾ ਨਹੀਂ ਕਬੂਤਰਾਂ ਨੇ ਦਾਣੇ ਦੂਣੇ ਖਾ ਲਏ ਕਿ ਨਹੀਂ। ਚਲੋ ਖਾਧੇ ਹੋਣ ਨਾ ਖਾਧੇ ਹੋਣ ਯਾਰ, ਆਪੇ ਭੁੱਖੇ ਮਰਦੇ ਖਾਣਗੇ। ਬਾਕੀ ਯਾਰ ਅੱਜ ਗੁਰੂਸਰ ਜਾਣ ਦੀ ਰਾਏ ਸੀ, ਪਰ ਸਰੀਰ ਕਾਇਮ ਨਹੀਂ ਤੇ ਸਰੀਰ ਕਾਇਮ ਬਿਨਾਂ ਜਾਇਆ ਨਹੀਂ ਜਾਂਦਾ, ਠੀਕ ਹੈ ਕਿ ਨਹੀਂ? ਚਲੋ ਦੇਖਦੇ ਆਂ, ਦੱਸਦੇ ਆਂ ਫਿਰ ਕੀ ਬਣ। ਹਾਂਜੀ, ਬੱਚੇ ਛੋੜਤੇ ਆ ਜੀ। ਵੈਸੇ ਤਾਂ ਰੱਜੇ ਆ ਜੀ ਬੱਚੇ, ਤੁਹਾਨੂੰ ਪਤਾ ਹੀ ਰਾਤ ਦਾਣੇ ਨਹੀਂ ਖਾਧੇ, ਤੜਕੇ ਉਤਰੇ ਖਾਧੇ ਇਹਨਾਂ ਨੇ, ਭਰੇ ਆ ਪੋਟੇ ਫੁੱਲ ਜਮਾਂ ਜੀ, ਟੈਂਕੀਆਂ ਫੁੱਲ ਆ ਇਹਨਾਂ ਦੀਆਂ। ਪੜਾਵਾਂਗੇ ਜੀ। ਹਾਂਜੀ, ਚੋਬਰੀ ਛੱਡੋ ਜੀ। ਤੁਸੀਂ ਓਹਲਾ ਮਾਰ ਕੇ ਦੇਵੋਗੇ? ਹਾਂਜੀ, ਮਾਰਤਾ ਜੀ। ਮੈਂ ਕਿਤੇ ਚਿੜੀ ਨੂੰ ਸਿੱਧਾ ਕਰਤਾ ਕੰਜਰ ਦੇ ਨੇ, ਮੈਂ ਚਿੜੀ ਮਾਰਨੀ ਗਾਂਹ ਜਾ ਕੇ। ਸੱਚੀ। ਲੈ ਓਹਲਾ ਮੈਨੂੰ ਮਾਰਨ ਦਾ ਬੜਾ ਸਵਾਦ ਆਉਂਦਾ, ਫੜੀ। ਘਰੇ ਚਾਅ ਪੂਰਾ ਕਰ ਲਈ, ਬਾਈ ਕਹਿੰਦੇ ਕਦੋਂ ਆਉਣਗੇ। ਕਿਵੇਂ ਮਾਰਾਂ ਓਏ?
ਹੈਂ? ਲੱਤਾਂ ਥੱਲੋਂ ਮਾਰ, ਬੈਕ ਮਾਰ।
ਅਮਰੀਕੀ ਵਾਂਗੂ।
ਅਮਰੀਕੀ ਵਾਂਗੂ ਵਰਚ।
ਅਮਰੀਕੀ ਵਾਂਗੂ। ਸਾਡੇ ਪਿੰਡ ਦਾ ਅਮਰੀਕੀ ਉਸਤਾਦ, ਠੀਕ ਹੈ, ਖੜ ਜਾਓ। ਓਹਲਾ ਮਾਸਟਰ ਅਮਰੀਕੀ ਉਸਤਾਦ। This type of Ohla inspired by ਅਮਰੀਕੀ ਮਾਨਾ, ਠੀਕ ਹੈ ਕਿ ਨਹੀਂ?
ਮੈਂ ਚੰਗਾ ਮਾਰ ਗਿਆ ਤੂੰ।
ਤੂੰ ਚੰਗਾ ਮਾਰ ਗਿਆ।
ਚੰਗਾ ਮਾਰ ਗਿਆ ਥੋੜਾ, ਇੱਕ ਮਿੰਟ ਖੜ ਜਾਓ।
ਉਹਨੇ ਥੱਲੇ ਮਾਰਨੇ ਸੱਲ। ਮਾਰੋ ਹੁਣ।
ਮੈਂ ਥੋੜਾ ਜ਼ਿਆਦਾ ਚੰਗਾ ਮਾਰ ਗਿਆ ਸੀ। ਮੈਂ ਜਮਾਂ ਹੁਣ this type of ਅਮਰੀਕੀ ਓਹਲਾ।
ਉਧਰ ਨਾਲ ਵਾੜਦੀ ਤੂੰ।
ਮੈਨੂੰ ਐ ਕਹਿੰਦਾ ਅਮਰੀਕੀ ਐ ਮਾਰ ਹੁੰਦੀ ਸੀ। ਓਹਲਾ, ਓਹਲਾ ਮਾਰੀ ਅਮਰੀਕੀ।
ਖਿੱਚ ਕੇ ਨਹੀਂ ਮਾਰਦਾ, ਐ ਪੋਲਾ ਥੱਲੇ ਹਟਦਾ।
ਓਹਲਾ ਆ ਗਿਆ।
ਉਹਦਾ ਬਾਈ ਤੂੰ ਹੀ ਬਹਾ ਦੇਣਾ ਨਾਲ ਹੀ।
ਹੋਰ ਕੀ ਹੈ? ਖੜ ਜਾ, ਘਰੇ ਕੋਈ ਛੱਡ ਦੇ। ਰੁਕ।
ਉਹ ਕਬੂਤਰ ਨੰਬਰ 4।
ਹਾਂਜੀ, ਖੂਟਾ ਨੰਬਰ 4। ਸੈਟਿੰਗ ਵਾਲੀ ਹੋਈ ਬੰਦੇ ਦੀ ਆਪੇ।
ਸੈਟਿੰਗ ਕਦੋਂ ਨਾਲ ਹੈ? ਹਜੇ ਤਾਂ ਹੋਈ ਆ। ਪਰਸੋਂ।
ਆਏ ਓਹਲਾ ਮਾਰੇ।
ਪਰਸੋਂ।
ਆਏ ਕਬੂਤਰ ਥੋੜਾ ਜ਼ਿਆਦਾ ਸੈੱਟ ਹੈ ਨਾ, ਲੰਮਾ ਜਿਹਾ ਮਾਰ ਦਿੰਦਾ। ਇਹ ਐਂ ਕਰਕੇ।
ਆਏ ਜ਼ਿਆਦਾ ਵਧੀਆ ਨਿਕਲ ਜਾਂਦਾ ਕਬੂਤਰ ਐਂ ਕਰਕੇ।
ਸਿੱਧਾ ਹੀ ਨਿਕਲ ਜਾਂਦਾ।
ਹਾਂ, ਆਏ ਕਬੂਤਰ ਐਂ ਮੂਧਾ ਹੋ ਜਾਂਦਾ। ਹਾਂ, ਤਾਂ ਦਿਖਾਉਣਾ ਹੀ ਭੁੱਲ ਗਿਆ ਯਾਰ ਕਦੇ।
ਤੇ ਲੋੜ ਨਹੀਂ ਆਦਾ ਮੂੰਹ ਖਾਤਾ ਇਹਨੇ ਆ ਪਹਿਲਾਂ ਮੇਰੇ ਵਿਖਾਤਾ ਸੀ ਵਧੀਆ, ਇਹ ਵਿਖਾਉਣੀ ਲੋੜ ਨਹੀਂ।
ਹੈ। ਅੱਛਾ, ਰੋਜ਼ ਆਪਾਂ ਐਂ ਕਰ ਲੈਂਦੇ ਹਾਂ। ਠੀਕ ਹੈ, ਹਾਂ, ਉਦੋਂ ਪਹਿਲਾਂ ਮੈਂ ਵਿਖਾ ਦਿੰਦਾ ਸੀ ਨਾ।
ਕੋਈ ਇਹ ਆਪਾਂ
ਆ ਦਮਣੀ ਵਿਖਾਤਾ, ਹੁਣ ਰਹਿੰਦੀ ਕਸਰ ਕੱਢਤੀ। ਓਕੇ ਓਕੇ, ਰਿਪੋਰਟ ਲਾਈਟਾਂ ਲੂਟਾਂ ਭਜਾ ਕੇ ਮੁੰਡਿਆ ਚਾਬੀਆਂ ਕੱਢ। ਹਾਂਜੀ, ਆ ਗਏ ਤੇ ਹਾਂ, ਕਰਤਾ ਲਾਈਟ ਬੰਦ ਮੁੰਡਿਆ।
ਗੱਡੀ ਗੁੱਡੀ ਤਿੰਨਾਂ ਕਰਾ ਦੂੰ। ਭਾਊ ਦੀ ਗੱਡੀ ਕਰਾ ਕੇ
ਹੈ, ਭਾਊ ਦੀ ਗੱਡੀ ਕਰਾਉਣੀ ਪਊ। ਓਕੇ, ਰਿਪੋਰਟਾਂ ਕਬੂਤਰਾਂ ਆਂਡਿਆਂ ਤੇ ਬੈਠੀਆਂ ਜੀ।
ਫੇਰ ਨਹੀਂ ਛੱਡਿਆ ਹੱਚ ਕੇ।
ਨਹੀਂ ਸਵੇਰ ਯਾਰ, ਫਿਰ ਮੈਂ ਕਿਹਾ ਇੱਥੇ ਹੀ ਫਿਰਦਾ ਰਹਿੰਦੇ ਯਾਰ, ਕਿ ਨਹੀਂ ਕਿ ਚੱਕ ਕੇ ਛੱਡ ਲੈਨੇ ਯਾਰ ਹਨਾ। ਸਪੇਅਰ ਚੱਕ ਲਿਆ ਜੀ ਬੈਠਕ ਚੋਂ। ਮੈਂ ਵੀ ਇੱਧਰ ਫੜਨਾ ਫੁੜਨਾ ਔਖਾ ਹੈ ਤੇ ਹੈ ਵਾਰੀ ਕਰਾ ਲਗੇ ਇਹਦੀ ਵਾਰੀ ਕਰਾਉਣ ਨੂੰ ਰਹਿਣ ਦੇਗੇ।
ਬੋਲਾ ਮਾਰ ਦੇ ਵਾਰੀ ਜੀ ਕਰਾ ਲਗੇ।
ਤੇ ਆਹ ਖੁੱਡਾ ਖੁੱਲੀ ਮਾੜਾ ਜਿਹਾ ਮੁੰਡੇ, ਛੇਤੀ ਛੇਤੀ ਸਪੇਅਰ ਨੂੰ ਇੱਧਰ ਆਪਾਂ ਟ੍ਰਾਂਸਫਰ ਕਰ ਦਗੇ। ਖੁੱਲ ਜੀ, ਖੁਲਵਾ ਖੁਲਵਾ ਲੰਡਵਾ।
ਟ੍ਰਾਂਸਫਾਰਮ
ਹਾਂਜੀ, ਉਹ ਆ ਕੀ ਕਹੀ ਨਾ ਛੱਡਵਾ ਭਾਵੇਂ ਮਾਈ ਹੋਣਾ ਦਾ ਖੋਰ ਹੀ ਕਾ ਖੋਰ ਗਿਆ ਸਾਲੇ ਕੰਜਰ ਦਾ ਨਾ। ਬੱਚਾ ਉੱਡ ਰਹਾ ਹੈ। ਲੈ ਉਹ ਦੇਖੋ, ਇੱਲ ਤਾਂ ਕੱਲੀਆਂ ਇੱਲ ਤਾਂ ਹੀ ਆ ਤੁਹਾਡੇ ਚ ਕੋਈ ਨਹੀਂ ਯਾਰ। ਤੁਸੀਂ ਕੀ ਕਰੋਗੇ? ਮੈਨੂੰ ਸੋਡੇ ਤੇ ਉਹ ਆਈ ਜਾਂਦੀ ਐ, ਮੈਨੂੰ ਤਾਂ ਤੁਹਾਡੀ ਫਿਕਰ ਖਾਈ ਜਾਂਦੀ ਐ। ਸੋਡਾ ਫਿਕਰ ਆ ਇੰਨਾ ਐਡਾ ਕੁ ਰਹਿ ਗਿਆ ਹੈਂ, ਇੰਨਾ ਕੁ ਰਹਿ ਗਿਆ। ਹਾਂ, ਖੜ ਜਾ ਇੱਕ ਮਿੰਟ।
ਐਡਾ ਕਰਨੇ ਜੇ ਖਾ ਲੈ
ਕੀ ਖਾ ਲਿਆ? ਅੰਨ ਖਾ ਲਿਆ, ਰੋਟੀਆਂ?
ਨਾ ਹੋਰ ਤਾਂ ਕੀ
ਠੀਕ ਹੈ, ਇੱਕ ਮਿੰਟ ਖੜ ਜਾ, ਹੁਣ ਬੱਚੇ ਦਿਖਾ ਦੇ ਜੁੜਦੇ।
ਹੈ ਨਹੀਂ ਗਈ।
ਕਿੱਥੇ ਆ ਬੱਚੇ? ਬਹਿਰੀਆਂ ਤੇ ਤਾਂ ਛੱਡੀਆਂ ਆਪਾਂ ਦੂਜੇ ਮਿੰਨੀ ਕੂਪ ਹੈ।
ਓ ਸੇ
ਕਿੱਥੇ ਕਿੱਥੇ? ਲੈ ਐ ਭੱਠਲ ਜੀ ਕੇ ਮੰਨਦਾ ਜਾਂਦਾ।
ਕਿੱਥੇ ਆਏ?
ਕਿੱਧਰ ਗਏ ਯਾਰ? ਹਾਂ, ਆ ਗਏ ਆ। ਵੇਖ ਲਈ, ਵੇਖ ਲੈ, ਵੇਖ ਲੈ, ਵੇਖ ਲੈ, ਵੇਖ ਲੈ, ਵੇਖ ਲੈ। ਦਮਣੀ ਨੇ ਵਿਖਾਤੇ। ਵਾਹ, ਉੱਚੇ ਅੱਜ ਹੀ ਉੱਚੇ ਗਏ ਆ ਬੱਚੇ, ਅੱਜ ਉੱਚੇ ਗਏ। ਹਾਂਜੀ ਮੇਰੇ ਦੋਸਤੋ, ਆਏ ਸੀ ਇਧਰਲੇ ਘਰੇ, ਰੋਟੀ ਖਾ ਆਏ ਸੀ ਤੇ ਆਪਣੇ ਬੱਸੇ ਵੀ ਬੈਠ ਗਏ ਭਾਈ। ਧੁੱਪ ਹੋ ਗਈ ਕਰੜੀ ਤੇ ਕਹਿੰਦੇ ਚਾਚਾ ਜੀ ਸਾਡੇ ਵੱਸੋਂ ਬਾਹਰ ਗੱਲਾਂ ਗਏ। ਚੌੜ ਕਰਦਾ ਵੀ ਰਾਤ ਦਾਣੇ ਦੂਣੇ ਨਹੀਂ ਖਾਦੇ, ਤੜਕੇ ਦਾਣੇ ਖਾਦੇ ਸੀ ਇਹਨਾਂ ਨੇ ਪਰੋਟੇ ਭਰੀ ਦਾਣਿਆਂ ਦੇ, ਉਵੇਂ ਡਾ ਤੇ ਉੱਡ ਕੇ ਕੋਈ 2 ਘੰਟੇ 3 ਘੰਟੇ ਬਹਿ ਗਏ ਬਸ ਹਨਾ। ਐਡਾ ਕੋਈ ਸੀਨ ਨਹੀਂਗਾ ਬਾਕੀ। ਤੇ ਆ ਤਾਂ ਫਿਰ ਵੀ ਖਾ ਗਏ ਸੀ, ਇਹ ਖੁੱਡੇ ਛੱਡੇ ਸੀ ਆਪਾਂ ਬੱਚੇ ਕੱਢ ਕੇ ਹਨਾ। ਇਹਨਾਂ ਨੂੰ ਪਤਾ ਹੀ ਨਹੀਂ ਕੀ ਹੈ ਚਾਹੀ ਹੈ, ਲੈ ਦਾਣੇ ਹੀ ਨਹੀਂ ਖਾਂਦੇ। ਉਹ ਭਾਈ ਕਿਹਨੇ ਤੁਹਾਨੂੰ ਕਿਹਦੇ ਨਾਲ ਰੁੱਸੇ ਹੋ ਕਿਸੇ ਨਾਲ ਕਿ ਗੱਲ ਹੈ ਕੋਈ ਬਾਤ ਦੱਸ ਦਿਓ, ਕੋਈ ਚੱਕਰ ਹੈ ਤਾਂ। ਉਹ ਉਹਦੇ ਅੱਖ ਨੂੰ ਭਾਈ ਖਾਣ ਨਾਲ ਕਾਹਦੀ ਦੁਸ਼ਮਣੀ ਹੈ। ਚਲੋ ਕੋਈ ਨਾ। ਸੱਚ ਹਾਂ, ਬਾਈ ਗੋਰੇ ਕੋਲੇ ਆਣਾ ਸੀ ਗੁਰੂ ਸਰ ਨਾ, ਉੱਥੇ ਵੀ ਨਹੀਂ ਜਾਇਆ ਗਿਆ। ਉਸ ਨੂੰ ਮੈਨੂੰ ਲੱਗਦਾ ਦੱਸਤਾ ਉਹਨੇ ਤੋਂ ਪਹਿਲਾਂ ਨਾ। ਬਾਈ ਕਹਿੰਦਾ ਵਿਆਹ ਤੇ ਆਣਾ ਤੇ ਰਾਜਸਥਾਨ ਜਾ ਕੇ। ਮੈਂ ਚੱਲ ਕੋਈ ਨਾ, ਫਿਰ ਕਦੇ ਗੇੜਾ ਮਾਰ ਲਾਂਗੇ। ਬਸ ਹੁਣ ਕਰਨਾ ਕੀ ਆ, ਹੁਣ ਅੰਦਰ ਪਹਿਲਾਂ ਤਾਂ ਬਾਹਰ ਚੜ ਕੇ ਆਵਾਂ, ਉਸ ਤੋਂ ਬਾਅਦ ਬਸ ਫਿਰ ਅੰਦਰ ਬਹਿ ਕੇ ਤੇ ਗੇਮ ਗੂਮ ਖੇਡਦੇ ਆ ਤੇ ਬਾਹਰ ਨਿਕਲਣ ਵਾਲਾ ਕੋਈ ਕੰਮ। ਸੱਚ ਇੱਕ ਚੀਜ਼ ਤਾਂ ਦਿਖਾਉਣੀ ਭੁੱਲ ਗਿਆ। ਕੱਲ ਦੁਕਾਨ ਤੇ ਗਿਆ ਸੀ ਤੇ ਉੱਥੋਂ ਲਿਆਂਦੀ ਸੀ ਇਹ ਕਟੋਰੀ। 50 ਰੁਪਏ ਦਿੱਤੇ ਘਰਦਿਆਂ ਨੇ, 45 ਰੁਪਏ ਦਾ ਸਮਾਨ ਲਿਆਤਾ ਤੇ 5 ਰੁਪਈਆਂ ਦੀ ਮੈਂ ਕਿਹਾ ਵੀ ਕਟੋਰੀ ਲੈ ਜਾਂਦੇ ਮੋੜ ਕੇ ਘਰੇ ਤਾਂ ਚਲੋ ਕਾਹਨੂੰ ਲਿਜਾਣੇ ਆ। ਮੈਂ ਕਿਹਾ ਨਾਲ ਦੀ ਨਾਲ ਲੇਖੇ ਲਾਏ ਹੋਏ ਹੈਂ। ਤੇ ਓਕੇ ਬਸ ਜੀ, ਆ ਗਿਆ ਆਪਣੀ ਗੱਦੀ ਤੇ। ਹੁਣ ਬਸ ਕੋਲੇ ਚਾਰਜਰ ਹੈ। ਤੇ ਏਅਰਪੋਰਟ ਕਿੱਧਰ ਗਈ ਬ੍ਰੋ? ਵਾਟ ਦਾ ਐਫ ਹੋ ਗਿਆ। ਹਾਂਜੀ ਮੇਰੇ ਦੋਸਤੋ, ਤੇ ਫੋਨ ਆਇਆ ਜੀ ਚੋਬਰ ਦਾ, ਗੇਮ ਖੇਡਦੇ ਖੇਡਦੇ ਨੂੰ ਕਹਿੰਦਾ ਜੀ ਬਹਿਰੀ ਆਈ ਫਿਰਦੀ ਹੈ, ਖੱਦਾ ਪਾਈ ਜਾਂਦੀ ਹੈ। ਤੇ ਆਉਣ ਸਾਰ ਪੈ ਗਈ ਨਿਗਾਹ ਜੀ ਇਹ ਕਾਲੇ ਮੂੰਹ ਵਾਲੀ ਤੇ ਜੀ, ਉਹ ਫਿਰਦੀ ਜੀ, ਆ ਫਿਰਦੀ, ਆ ਫਿਰਦੀ, ਆ ਫਿਰਦੀ, ਪਾਊਗੀ ਖੱਦਾ। ਕਹਿੰਦੇ ਪੈਰਾਗ੍ਰੀਨ ਫੈਲਕਨ ਵੱਜਦਾ ਮੇਰੇ ਵੀਰੋ। ਚੋਬਰ ਵਾਲਾ ਇੱਕ ਤਾਂ ਸਿੱਟ ਗਈ ਬਈ ਸਪੇਅਰ ਵਾਲਾ, ਤੇ ਉਹਦਾ ਢਿੱਡ ਵਾਲਾ ਘੋੜੇ ਦਾ ਪੱਠਾ ਜਿਹੜਾ ਉਹਨੂੰ ਕਰ ਗਈ ਉੱਚਾ ਇਹ, ਠੀਕ ਆ ਕਿ ਨਹੀਂ? ਇੱਕ ਮਿੰਟ ਪਹਿਲਾਂ ਤਾਂ ਜ਼ੂਮ ਕਰਕੇ ਆਪਾਂ ਉਹਨੂੰ ਕਰ ਗਈ ਉੱਚਾ। ਹੁਣ ਆਹ ਫਿਰਦੀ, ਆਹ ਫਿਰਦੀ। ਹੁਣ ਦੇਖੋ ਵੀ ਭੈਣ ਚੋਦ ਦਾ ਬਲਰ ਹੁੰਦਾ, ਮਾੜੀ ਗੱਲ ਐ ਯਾਰ ਕੰਜਰ ਦੇ ਦੀ ਵੀ। ਉਹ ਜਾਂਦੀ, ਉਹ ਜਾਂਦੀ, ਆ ਜਾਂਦੀ, ਆ ਫਿਰਦੀ। ਚਲੋ ਦੇਖਦੇ ਆ ਕੋਈ ਨਾ ਕੀ ਸੀਨ ਬਣਦਾ, ਦੱਸਦੇ ਆ ਤੁਹਾਨੂੰ ਵੀ ਕੀ ਹਿਸਾਬ ਕਿਤਾਬ ਹੈ। गौर से देखिए इस चेहरे को, देखिए इस खूनी दरिंदे को। यही है जो बैरी के साथ लड़ के आया है, यही है जो तत्ती की दुकान में फाइट करके आया है। गौर से देखिए इस खूनी। ਆ ਲੈ ਤੇਰੇ ਕੀ ਚੀਜ਼ ਦੇਵਾਂ?
ਕੀ?
ਮੁੱਠੀ ਨਾਲ ਮੁੱਠੀ ਮਾਰ।
ਉਹ ਤਾਂ ਨਹੀਂ।
ਮਾਰ ਕੀ? ਨਹੀਂ ਨਹੀਂ, ਉਹ ਹੈ ਨਹੀਂਗਾ, ਬੁਲਬੁਲਾ ਹੈ ਨਹੀਂਗਾ। ਖਟੋਰੀ। ਖਟੋਰੀ।
ਮੈਂ ਕਿਤੇ ਉਹ ਹੋ ਗਿਆ।
ਕੀ ਉਹ?
ਲਾਲ ਆਪਣਾ।
ਉਹ ਨਹੀਂਗਾ, ਇਹ ਦੂਜਾ ਚੀਜ਼ ਹੈ। ਇਹ ਇੱਕ ਗੋਲੀ ਸਾਰੀਆਂ ਹੀ ਮਾਰਾਂ ਕੰਜਰ ਦੇ। ਮੈਂ ਕਹਿਣ ਲੱਗਾ ਗੋਲੀ ਦੇ ਦੇ। ਦਿਖਾਈ ਡੱਬੀ ਵੀ ਕਰ। ਮੂੰਹ ਕਈ, ਮੂੰਹ ਕਈ ਕਿਵੇਂ ਭਰਿਆ ਸਾਰਾ ਡੱਟ ਲੈ ਕੰਜਰ ਦੇ। ਆਈ ਆ ਲੈ ਬਈ, ਦੂਸਰਾ ਹੈ। ਸੱਚੀ ਓਏ, ਤੂੰ ਨਹੀਂ ਰੱਜ ਸਕਦਾ, ਤੈਨੂੰ ਕੋਈ ਨਹੀਂ ਰਜਾ ਸਕਦਾ। ਤੂੰ ਗੁਰੂ ਦਾ ਲੰਗਰ ਹੀ ਫੇਲ ਕਰ ਦੇਗਾ। ਹਾਂਜੀ, ਕਰ ਰਹੇ ਆ ਜੀ ਚੈੱਕ, ਕਰ ਰਹੇ ਆ ਨੋਟ। ਆ ਦੇਖੋ, ਐ ਬਾਇਓ ਡਾਟਾ, ਬਾਟੋ ਡਾਟਾ ਕਹਿਣ ਲੱਗਿਆ ਸੀਗਾ, ਬਾਇਓ ਡਾਟਾ ਐ ਲਿਖ ਰੱਖਿਆ ਆਪਾਂ, ਠੀਕ ਹੈ ਕਿ ਨਹੀਂ? ਕੋਈ ਪਤਾ ਨਹੀਂ, ਕੱਲਾ ਵੱਡਾ ਸ਼ਾਹ ਲਿਖਤਾ, ਖੱਟੀਆਂ ਕਾਲੀ ਨੂੰ ਕਬੂਤਰੀ ਲਿਖਤੀ ਹੈ, ਬੱਚਿਆਂ ਦੇ ਨੰਬਰ ਲਿਖਤੇ ਥੱਲੇ।
191।
191 ਤੇ 191 ਤੇ 190 ਹੈ ਨਾ, ਬਸ ਸਹੀ ਆ, ਲੱਗ ਗਿਆ ਪਤਾ ਮੈਨੂੰ ਕਿਹੜਾ ਹੈ। ਹੁਣ ਇਧਰੋਂ ਵੱਡੀਆਂ ਕਬੂਤਰੀਆਂ ਵਾਲਾ ਖੁੱਡਾ ਖੋਲ ਤੇ ਇਧਰੋਂ ਵੱਡੀ 6400 ਵਾਲੀ ਕਬੂਤਰੀ ਦਾ 18 ਨੰਬਰ ਵੇਖਣਾ ਆਪਾਂ। ਚੀਜ਼ ਉਹ ਤੇ ਝੋਣੀਆਂ ਆਪਣੀਆਂ ਅਲਮੈਰਾ ਦੇ ਹਾਂਜੀ।
ਹਾਂਜੀ।
ਹਾਂਜੀ। ਲਗਭਗ ਕਰਤੇ ਸਾਰੇ ਕਬੂਤਰ ਨੋਟ।
ਲਗਭਗ ਜਿੰਨੇ ਡਾਊਟ 'ਚ ਸੀਗੇ ਜਾਂ ਜਿੰਨੇ ਰਹਿੰਦੇ ਸੀਗੇ, ਆ ਰਹਿ ਗਏ ਕਬੂਤਰ ਕੁਛ ਯਾਰ।
ਦੱਸ ਕਿਹੜੇ ਰਹਿ ਗਏ?
ਕਰੀ ਜਾਂਦੇ ਆ। ਚ ਖੱਟੀਆਂ ਅੱਖਾਂ, ਕਾਲੀ ਨੋਕ, ਕਾਲੇ ਛਿੱਟ, ਕਾਲੇ ਛਿੱਟ। ਆਹ ਕੀ ਹੈ? ਜਾਂ ਕਾਲਾ ਟੂਸਿਆਂ ਵਾਲੇ ਦੀ ਪੱਠੀ। ਇਹ ਕਿਹੜਾ ਯਾਰ? ਖੱਟੀਆਂ ਅੱਖਾਂ, ਕਾਲੀ ਨੋਕ। ਖੜ ਜਾ ਇੱਕ ਮਿੰਟ, ਦੇਖਦੇ ਆ। ਓਕੇ ਹੋ ਗਈ ਜੀ ਰਿਪੋਰਟ। ਲਗਭਗ ਜਿੰਨੇ ਕਬੂਤਰ ਤੇ ਬੱਚੇ ਰਹਿੰਦੇ ਸੀ ਨੋਟ ਕਰਨ ਵਾਲੇ, ਸਾਰੇ ਨੋਟ ਕਰਤੇ, ਠੀਕ ਹੈ ਕਿ ਨਹੀਂ? ਹੁਣ ਕਾਪੀ ਸਾਂਭ ਕੇ ਆਪਣੀ ਅੰਦਰ। ਚੋਬਰ ਗਿਆ ਬੈਗ ਚੱਕਣ, ਕਹਿੰਦਾ ਮੈਂ ਟਿਊਸ਼ਨ ਆਉਣਾ ਮੁੜ ਕੇ ਇੱਥੇ। ਮੈਂ ਵੀ ਠੀਕ ਹੈ, ਇਹਨੂੰ ਰੱਖ ਦਈਏ ਇੱਥੇ। ਬਾਕੀ ਸਾਰਾ ਕੰਮ ਓਕੇ ਦੀਆਂ ਰਿਪੋਰਟਾਂ। ਬੱਚੇ ਚੋਬਰ ਲਾ ਗਿਆ ਸੀ ਅੰਦਰ, ਠੀਕ ਹੈ। ਇੱਧਰ ਦੇਖ ਕੇ ਮਹਾਨ ਸ਼ਖਸੀਅਤਾਂ ਨੇ ਵੀ ਹਜੇ ਵੀ ਟਰੇ ਖਾਲੀ ਨਹੀਂ ਕੀਤੀ ਇਹਨਾਂ ਨੇ, ਠੀਕ ਹੈ ਕਿ ਨਹੀਂ? ਚਲੋ ਕੋਈ ਨਾ, ਅੱਜ ਮੈਂ ਤਾਂ ਕਹਿਣਾ ਆਪਾਂ ਪਾਉਂਦੇ ਹੀ ਨਹੀਂ ਇਹਨਾਂ ਨੂੰ ਦਾਣੇ, ਆਪੇ ਭੁੱਖੇ ਰਹਿਣਗੇ ਨਾ ਜਦੋਂ, ਫਿਰ ਕੱਲ੍ਹ ਨੂੰ ਆਪੇ ਖਾਣਗੇ, ਠੀਕ ਹੈ। ਤੇ ਇੱਧਰਲਿਆਂ ਨੇ ਮਹਾਨ ਸ਼ਖਸੀਅਤ ਕਰੀ ਬੈਠਾ ਖਾਲੀ। ਹਾਂ, ਇੱਧਰਲੇ ਜਮਾਂ ਖੁੱਡੇ ਖਾਲੀ ਜੀ ਇਹਨਾਂ ਦੇ, ਠੀਕ ਹੈ। ਹਾਂਜੀ ਮੇਰੇ ਵੀਰੋ, ਤੇ ਹੁਣ ਤੁਹਾਨੂੰ ਟਾਈਮ ਲੈਪਸ ਦੀ ਮਦਦ ਨਾਲ ਦਿਖਾਉਣੇ ਆ ਆਪਾਂ ਕਿ ਦਾਣੇ ਦੂਣੇ ਕਰਦੇ ਆ ਤਿਆਰ, ਸਾਰੀਆਂ ਟਰੇਆਂ ਟਰੂਆਂ ਸਾਫ਼ ਸਫਾਈ ਕਰਦੇ ਆ ਮਿੰਟਾਂ ਸਕਿੰਟਾਂ ਛੇਤੀ ਛੇਤੀ, ਤੇ ਫਿਰ ਉਹ ਤੋਂ ਬਾਅਦ ਦਾਣੇ ਦੂਣੇ ਰੱਖਾਂਗੇ। ਤੇ ਰੱਖੀਏ ਹੁਣ ਸਾਰੇ ਕਬੂਤਰਾਂ ਨੂੰ ਦਾਣੇ ਆਪਾਂ ਟਾਈਮ ਨਾਲ ਹੀ। ਤੇ ਵਾਟਰ ਇਹਨਾਂ ਕੋਲੇ ਪਿਆ ਹੀ ਆ ਬ్రో, ਪਾਣੀ ਕਬੂਤਰ ਘੱਟ ਪੀਂਦੇ ਆ ਹਜੇ ਵੀ ਯਾਰ। ਤੇ ਖਣੀ ਪਾਣੀ ਵਾਲੇ ਭਾਂਡੇ ਜੀ ਵੱਡੇ ਆ, ਤਾਂ ਹੀ ਨਹੀਂ ਪਤਾ ਲੱਗਦਾ ਕੋਈ ਘੱਟ ਵੱਧ ਦਾ। ਲਓ ਜੀ, ਖੁੱਡਾ ਨੰਬਰ 1 ਵੱਡੇ ਕਬੂਤਰਾਂ ਵਾਲਾ। ਆਇਓ, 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 ਆਇਓ ਪੁੱਤ, ਟਰੇ ਥੱਲੇ ਆ ਗਿਆ ਸੀ ਕਾਮਲਾ। ਇੱਧਰ ਆਏ ਖੁੱਡਾ ਨੰਬਰ 2 ਕਬੂਤਰੀਆਂ ਵਾਲਾ। ਆਇਓ, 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 ਆਇਓ ਪੁੱਤ। ਆਇਓ, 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 ਆਇਓ। ਇੱਧਰ ਆ ਗਏ ਜੀ ਆਪਾਂ ਬੱਚਿਆਂ ਵਾਲੇ ਪਾਸੇ। ਅੱਜ ਇਹਨੂੰ ਥੋੜ੍ਹਾ ਜਿਹਾ ਫਲੇਵਰ ਬਦਲਿਆ ਦਾਣਿਆਂ ਦਾ ਆਪਾਂ, ਸਿਰਫ ਅੱਜ ਦੇ ਦਿਨ ਵਾਸਤੇ। ਆਇਓ, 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 ਆਇਓ ਪੁੱਤ। ਉਹ ਯਾਰ ਸਪੇਅਰ ਨੂੰ ਚੱਕ ਇੱਧਰ ਛੱਡ ਗਏ ਆਪਾਂ, ਖੜ੍ਹ ਜਾਓ। ਇਹ ਥੱਲੇ ਹੀ ਤੁਰਿਆ ਫਿਰਦਾ, ਦੂਜੇ ਇਹਦੇ ਮਗਰ ਰੀਸ ਨਾਲ ਥੱਲੇ ਉਤਰਿਆ ਕਰਨਗੇ ਫਿਰ, ਹਨਾ। ਨਾਲੇ ਆ ਪੱਕਾ ਤਰਕੀਬ ਕੰਮ ਕਰੂ। ਚੱਕ ਲੈ ਸਪੇਅਰ, ਇੱਧਰ ਛੱਡ ਗਏ, ਇਹਨੇ ਰਹਿਣਾ ਥੱਲੇ ਥੱਲੇ, ਤੇ ਇਹਨੂੰ ਵੇਖ ਕੇ ਦੂਜੇ ਵੀ ਥੱਲੇ ਉਤਰਨਗੇ ਸਾਰੇ ਫਿਰ। ਆਹ ਦੇਖੋ, ਆਇਓ, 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 ਆਇਓ ਪੁੱਤ, ਆਇਓ, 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 ਆਇਓ। ਜੀ ਹੁਣ ਆਉਣਗੇ ਥੱਲੇ ਸਾਰੇ ਦਾਣਾ ਖਾਣ। ਇੱਧਰਲੇ ਤਾਂ ਆ ਗਏ, ਉਹ ਦੇਖੋ ਸਪੇਅਰ ਆ ਗਿਆ, ਮਗਰ ਹੀ ਡਿੱਗ ਪਏ ਦੂਜੇ ਵੀ ਨਾਲ ਦੀ ਨਾਲ। ਆਏਂ ਸਕੀਮ ਵਰਕ ਕਰਿਆ ਕਰੂ। ਅੱਜ ਟਰੇਆਂ ਵਿਹਲੀਆਂ ਹੋਣਗੀਆਂ ਦੇਖਣ ਵਾਲੇ, ਵੱਡੇ ਕਬੂਤਰ ਹੋਣੇ ਜ਼ਰੂਰੀ ਆ ਬੱਚਿਆਂ ਨਾਲ, ਜਦੋਂ ਬੱਚੇ ਤੰਗ ਕਰਨ ਉਦੋਂ। ਆਇਓ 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 ਬੇਟਾ। ਲਓ ਜੀ, ਇੱਧਰਲੇ ਪਾਸੇ ਵੀ ਆ ਗਏ ਆਪਾਂ ਤੇ ਇੱਧਰ ਇਹਨਾਂ ਨੂੰ ਵੀ ਰੱਖ ਦਈਏ ਇੱਥੇ, ਠੀਕ ਹੈ। ਓਕੇ ਰਿਪੋਰਟ, ਪਾਣੀ ਸਾਰੇ ਕਬੂਤਰਾਂ ਕੋਲੇ ਪਿਆ ਸੀਗਾ ਤੇ ਦਾਣੇ ਪਾਤੇ ਆ ਟਾਈਮ। ਤੇ ਇੱਕ ਬਾਬੇ ਉਹ ਗੱਲ ਹੋਰ ਪਤਾ ਲੱਗੀ ਐ ਵੀ ਦਮਣੀ ਕਹਿੰਦਾ ਆਪਾਂ ਤਾਂ ਦੂਜ ਹੋਰ ਸ਼ੋਅ ਮੈਚ ਵੇਖੀ ਜਾਂਦੇ ਸੀਗੇ, ਦਮਣੀ ਕਹਿੰਦਾ ਆਪਣੇ ਮਗਰ ਵੀ ਬਹਿਰੀ ਪਈ ਫਰੀ ਹੈ ਯਾਰ, ਹਰੇ ਢਿੱਡ ਵਾਲੇ ਮਗਰ।
ਤੜਕੇ ਦੀ ਗੱਲ। ਹਰੇ ਢਿੱਡ ਵਾਲੇ ਮਗਰ ਪਈ ਆ ਬਈ ਯਾਰ। ਹਾਂ,
ਆਪ ਕੀ ਅੱਖੀ ਕੇ ਬਹਿੰਦੇ ਵੇਖਤੇ।
ਆਇਆ ਇੱਥੇ ਨਹੀਂ ਪਈ ਤੜਕੇ, ਮੈਂ ਤਾਂ ਘਰੇ ਰੋਟੀ ਖਾਣ ਜਾ ਵੜਿਆ, ਮੈਂ ਆਇਆ ਫੋਨ ਦੇਖਿਆ ਸੀਗਾ ਮੈਂ।
ਹਾਂ, ਮੰਜੇ ਤੇ। ਹਾਂ, ਅੱਛਾ
ਹੁਣ ਮੈਂ ਕੁਦਰਤੀ ਮੇਰੀ ਐਂ ਤਾਂ ਨਿਗਾਹ ਪਈ ਤੇ ਤਿੰਨ ਤੋਂ ਥੱਲੇ ਆਇਆ ਖੌਰੂ ਜਿਹੇ ਪਾਈ ਜਾਣ ਥੱਲੇ ਨੀਵੇਂ, ਉਹ ਤਾਂ ਸੀ, ਉਹ ਤਿੰਨ ਚਾਰ ਹੀ ਨਾ ਆਇਆ ਮਗਰ ਚ ਪਈ ਭਰਾਵੇ ਦੇ ਆਏ ਪੂਰਾ ਤਾਂ ਆਏ ਤਿੰਨ ਚਾਰ ਗੇੜੇ ਪਏ, ਉਹ ਸਿੱਧੀ ਮੁੜ ਕੇ ਆਏ ਲੰਘ ਗਈ ਗੁੱਚ ਜੀ ਮਾਰ ਕੇ ਤੇ ਇਹ ਮਾੜਾ ਉੱਚਾ ਚੜ ਗਿਆ ਫਿਰ।
ਅੱਛਾ, ਹਾਂ, ਮਗਰ ਜੇ। ਅੱਛਾ, ਇਹ ਉੱਚਾ ਹੋ ਗਿਆ ਹੈ।
ਉਦੋਂ 10-15 ਮਿੰਟ ਬਾਅਦ ਸਾਰੇ ਬਹਿ ਹੀ ਗਏ ਸੀ।
ਉਦੋਂ ਬਹਿ ਗਏ ਸੀਗੇ।
ਹਾਂ,
ਮੈਂ ਵੀ ਆਖਿਆ ਬੱਚੇ ਕਿਵੇਂ ਬਹਿ ਗਏ, ਬਹਿਰੀ ਪਈ ਸੀ। ਉਦੋਂ ਬਾਅਦ ਬੱਚੀ ਵਾਲਾ ਮਗਰ ਪਈ ਫਿਰੀ ਹੈ।
ਬਚ ਗਏ ਮਗਰ
ਹਾਂ, ਚੋਬਰ ਵਾਲਾ ਮਗਰ ਬਚ ਗਏ, ਧੱਤੀ ਦੁਕਾਨ ਸਿੱਟ ਦੇਣਾ ਇੱਕ ਤਾਂ ਘਰੇ ਆਇਆ ਵਾ, ਦੂਜਾ ਉੱਚਾ ਚੜ ਗਿਆ।
ਬਚ ਗਏ।
ਗੁਲਾਬੀ ਢਿੱਡ ਵਾਲਾ ਹਰੇ ਢਿੱਡ ਵਾਲਾ ਦਾ ਭਰਾ ਹੀ ਉਹ ਸੀਗਾ, ਉਹ ਟੱਪ ਗਈ, ਉਹ ਫੜਿਆ ਨਹੀਂ ਗਿਆ, ਪੂਰਾ ਯੁੱਧ ਚੱਲਿਆ ਸੀਗਾ ਉਹਦੇ।
ਅੱਛਾ, ਹਰੇ ਤੇ ਡਾਲਾ ਸਾਰਿਆਂ ਨਾਲੋਂ ਉੱਚਾ ਸੀ ਯਾਰ।
ਹਰੇ ਢਿੱਡ ਵਾਲਾ ਹੈ ਜਿਹਦੇ ਤੇ ਆਪਣੀ ਅੱਖ ਉਹ ਤੇ ਬਹਿਰੀ ਦੀ ਅੱਖ ਹੈ।
ਹਾਂ, ਅਧਿਕਾਰ ਉੱਚਾ ਸੀਗਾ। ਹਾਂ,
ਜਿਹਦੇ ਆਪਾਂ ਕਹਿਣਾ ਬਾਈ ਛੱਡਣਾ, ਉਹਨੂੰ ਬਹਿਰੀ ਕਹਿੰਦੇ, ਮੈਂ ਛੱਡਣਾ ਤੁਹਾਡੇ ਤੋਂ ਪਹਿਲਾਂ।
ਉਹ ਛੱਡ ਤਾ ਹੁਣ ਤਾਂ ਨੇੜੇ ਦੀ ਕੰਮ।
ਨੇੜੇ ਸੀ ਕੰਮ।
ਇੱਥੇ ਜਮਾਂ ਸਿਰ ਤੇ ਆ ਗਿਆ ਨਾ, ਐ ਮੰਨ ਲਿਆ ਗੇੜੇ ਤਿੰਨ ਚਾਰ ਚ ਪੂਰੇ ਮਗਰ ਚ ਪਈ ਉਹਦੇ, ਪਰ ਉਹਦਾ ਥੋੜੀ ਬਹੁਤ
ਅੱਛਾ ਠੀਕ ਹੈ, ਠੀਕ ਹੈ। ਬੰਦੇ ਕੌਣ ਆਏ ਕਾਰ ਤੇ? ਹਾਂ ਓਏ,
ਪਤਾ ਨਹੀਂ ਕਿਹੜੇ ਆ।
ਚੱਲ ਕੋਈ ਗੱਲ ਨਹੀਂ, ਬੰਦੇ ਮੈਨੂੰ ਦੂਰੋਂ ਹੀ ਆਏ ਲੱਗਦੇ ਇਹ। ਠੀਕ ਹੈ ਜੀ,
ਆਪੇ ਮਨਪ੍ਰੀਤ ਕਿਵੇਂ ਆ?
ਵਧੀਆ ਵਧੀਆ ਬਾਈ। ਹੋਰ ਹੋਰ ਜੀ, ਠੀਕ ਹੈ ਜੀ, ਠੀਕ ਹੈ।
ਵਧੀਆ।
ਹੋਰ ਬਾਈ, ਹੋਰ ਬਾਈ, ਇੱਕ ਮਿੰਟ ਕੁਰਸਾਂ ਕਰਸਾਂ ਲਿਆ।
ਵਧੀਆ ਭਰਾ।
ਲਓ ਜੀ, ਇਹ ਭਰਾ ਆਏ ਸੀ ਇਹ ਮਿਲਣ ਬਾਈ।
ਮੁੰਡੇ ਆਏ ਸੀ ਮਿਲਣ ਤੈਨੂੰ,
ਦੱਸੋ ਕਿਹੜੇ ਪਿੰਡੋਂ ਆਏ ਸੀ ਬਾਈ?
ਬਰਕੰਦੀ ਤੋਂ ਆਏ ਆ ਬਈ,
ਬਰਕੰਦੀ ਤੋਂ ਆਏ ਆ।
ਆ ਬਾਈ ਬਰਕੰਦੀ ਤੋਂ, ਤੇ ਆ ਦੂਜਾ ਬਾਈ
ਬਠਿੰਡੇ ਵਾਲੀ ਤੋਂ। ਥਾਂਦੇ ਵਾਲੀ ਤੋਂ ਬਈ। ਥਾਂਦੇ ਵਾਲੀ ਤੋਂ।
ਛੇਤੀ ਆ।
ਇਹ ਸੁਰਗੁਰੀ ਤੋਂ ਆ ਬਈ।
ਇਧਰੋਂ ਬਾਈ, ਆਹ ਉਹ ਵੀ ਬਰਕੰਦੀ ਤੋਂ ਬਾਈ, ਉਹ ਗਵਾਂਢੀ ਪਿੰਡ ਤੋਂ ਹੈ, ਲੂਲ ਬਾਈ ਤੋਂ।
ਆਹ ਸੁਰਗੁਰੀ ਤੋਂ। ਉਹ ਬਰਕੰਦੀ ਤੋਂ ਆਪਣੇ ਨਾਲ, ਉਹ ਬਾਈ ਲੂਲ ਬਾਈ ਤੋਂ ਆ। ਹਾਂ,
ਮੈਨੂੰ ਦੱਸੋਗੇ ਵੀ ਇੱਥੇ ਕਿਵੇਂ ਲੂਲ ਬਾਈ ਆਉਣਾ ਹੋਇਆ, ਫਿਰ ਪਤਾ ਲੱਗੂ ਆਪਣੇ ਦਰਸ਼ਕਾਂ ਨੂੰ।
ਲੂਲ ਬਾਈ ਬਈ ਵਿਆਹ ਤੇ ਆਏ ਸੀਗੇ ਤੇ ਰਹਿ ਜੀ ਬਣ ਗਈ, ਫਿਰ ਇੱਧਰ ਆ ਗਏ।
ਠੀਕ ਹੈ ਜੀ, ਠੀਕ ਹੈ, ਠੀਕ ਹੈ,
ਹਾਂ, ਬਾਈਆਂ ਨੂੰ ਮਿਲਣ ਆ ਗਏ।
ਠੀਕ ਹੈ, ਠੀਕ ਹੈ, ਓਕੇ ਜੀ।
ਹਾਂ।
ਜੀ ਆਇਆਂ ਨੂੰ ਬਾਈਆਂ ਦਾ ਹਨਾ, ਕਬੂਤਰਾਂ ਵਾਲੇ ਯਾਰ ਬੇਲੀ ਹੈ। ਜਿਵੇਂ ਆਪਾਂ ਸਾਡਾ ਕਦੋਂ ਘਰ ਦਾ ਹੀ ਵਿਆਹ ਸੀਗਾ, ਜਦੋਂ ਅਸੀਂ ਗਾਂਹ ਟੱਪੇ ਹੈਗੇ ਮਾਨਸੇ ਕੰਨੀ ਹਨਾ, ਉਹੀ ਕੰਮ ਇਹ ਕਰਿਆ ਏ ਜਮਾਂ।
ਹਾਂ ਹਾਂ,
ਗਲਤ ਗੱਲ ਹੈ। ਆ ਬੱਚੀ ਵੀ ਆਇਆ ਮੈਨੂੰ ਲੱਗਦਾ ਨਾ, ਮੋਟਰਸਾਈਕਲ ਦੀ ਆਵਾਜ਼ ਉਹਦੇ ਦੀ ਹੈ।
ਆ ਗਿਆ।
ਖੜ ਜੋ, ਉਹਨੂੰ ਵੀ ਕਰਦੇ ਆ ਕੈਪਚਰ ਵਿੱਚ ਹੀ।
ਕਰਦਾ ਵੀ ਫੋਨ, ਕਹਿੰਦਾ ਮੈਂ ਆ ਆਇਆ ਆਇਆ, ਲੱਗ ਗਿਆ ਤੇਰਾ ਪਤਾ।
ਉਹੀ ਹੈ, ਲੱਗ ਗਿਆ ਪਤਾ, ਲੱਗ ਗਿਆ ਪਤਾ, ਉਹੀ ਹੈ।
ਕਿੱਧਰ ਸਾਹਿਬ ਤੈਨੂੰ ਮੁੰਡੇ ਮਿਲਣ ਆਇਆ ਤੈਨੂੰ ਬਾਈ ਬਰਕੰਦੀ ਤੋਂ ਆਇਆ।
ਤੇਰੀ ਤੇਰੀ ਬਾਹਲੀ ਡੀਕ ਹੈ, ਤੂੰ ਹਾਈਲਾਈਟਡ ਪਰਸਨ ਹੈ ਸਾਰਿਆਂ ਦਾ ਯਾਰ, ਪਤਾ ਨਹੀਂ ਕੀ ਗੱਲ ਆ ਤੇਰੇ ਤੇ, ਤੇਰੇ ਤੇ ਬਾਹਲੀ ਨਿਗਾਹ ਸਾਰਿਆਂ ਦੀ।
ਹਾਂ, ਉਹ ਅੱਖਾਂ ਪਰ ਡਰ ਗਿਆ।
ਹਾਂਜੀ ਮੇਰੇ ਵੀਰੋ, ਤੇ ਹੁਣ ਜੀ ਇਹਨਾਂ ਨੂੰ ਮੈਂ ਇੱਕ ਐ ਉੱਤੇ
ਇੱਧਰ ਚਲਾ ਦੀ।
ਕੀ ਜ਼ਰੂਰੀ ਕੰਮ ਹੈ? ਕੀ ਬੇਇੱਜ਼ਤੀ ਹੋ ਗਈ? ਪਤੰਗ ਕੱਟਣੇ ਐ? ਆ ਜਵਾਕ ਆਪੀ ਪਤੰਗ ਲੈ ਓਏ। ਦਮਣੀ ਤੂੰ ਮੋਂਦਾ ਲਾ, ਮੈਂ ਆਪਾਂ ਪਤੰਗਾਂ ਦੇ ਖੱਦਾ ਪਾਉਣਾ ਵਾ। ਅੱਛਾ, ਹਵਾ ਕਿੱਧਰ ਨੂੰ ਹੈ?
ਅਸੀਂ ਉਹਨਾਂ ਦਾ ਚੱਕ ਲਿਆ। ਦੂਰੀ ਕਰਤੀ ਦੂਰੀ।
ਨਹੀਂ, ਹਵਾ ਕਿੱਧਰ ਨੂੰ ਆਏ ਦੱਸੋ ਪਹਿਲਾਂ ਤਾਂ।
ਆਹਾ, ਉਹਨਾਂ ਦਾ ਆ ਉਧਰ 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 ਹਾਂ।
ਪਤੰਗ ਤਾਂ ਆਪੇ ਹੀ ਆ ਗਏ। ਆਏ ਨੂੰ ਉੱਡਣਗੇ, ਇੱਥੋਂ ਉੱਡ ਕੇ ਜਾਊ ਉਧਰ ਨੂੰ।
ਬਣਿਆ ਪਿਆ।
ਬਸ ਫੇਰ ਠੀਕ ਆ, ਸਿਰੇ ਹੀ ਲੱਗ ਜੂ।
ਕਿਉਂ ਜਵਾਕਾਂ ਨਾਲ ਬਣਿਆ ਪਿਆ?
ਬਈ ਜਵਾਕ ਹੀ ਐ ਮੈਂ, ਮੇਰੇ ਸਾਰੇ ਬੱਚੇ ਆਪਣੇ ਸਿਆਣੇ ਬੱਚੇ ਆ ਜੀ। ਹਾਂਜੀ ਹਾਂਜੀ। ਹੈ ਅੱਛਾ, ਆ ਜਾ ਪੁੱਤ, ਨਵਾਂ ਸੰਦ ਹਟ ਜਾ, ਵਿਖਾ ਕੇ ਆਪਾਂ ਇੱਕ ਮਿੰਟ ਦਾ ਦੇਖ ਕੇ। ਸੋ ਮੈਣੀ ਸੋ ਮੈਣੀ ਕਿੰਨੇ ਜੀ ਬੱਚਾ?
1,90,000 ਦੀ ਹੋਈ ਆਪਣੀ।
ਦੇਖੋ ਆ ਵੀ ਉਹ ਭਤੀਜਾ, ਆ ਵੀ ਭਤੀਜਾ। ਹਾਂ, ਕੀ ਸਲਾਹ ਹੈ ਤੇਰੀ ਬੱਲੀ? ਆ ਵੀ ਭਤੀਜਾ, ਆ ਵੀ ਭਤੀਜਾ, ਆ ਵੀ ਭਤੀਜਾ, ਆ ਪਿੰਡੋਂ। ਇਹਦਾ ਹੀ ਕਰਨਾ ਖੋਲ ਕੇ।
ਚਲੋ ਅੰਦਰ ਜਾਵਾਂਗੇ ਫਿਰ।
ਵਾਧੂ ਜਵਾਕ ਆ ਗਏ। ਹੁਣ ਇੱਕ ਮਿੰਟ ਥੋੜੀ ਸ਼ਾਂਤੀ ਬਖਸ਼ੋ। ਇਹਨਾਂ ਨੂੰ ਮੈਂ ਇੱਕ ਗੱਲ ਕਹੀ ਹੈ, ਚੋਬਰ ਨੂੰ ਤੇ ਦਮਣੀ ਨੂੰ। ਮੈਂ ਕਿਹਾ ਤੁਸੀਂ ਐਂ ਕਰੋ, ਆਪਣੀ ਡਗੋਈ ਦਾ ਪਾਣੀ ਕਰੋ ਬੰਦ। ਮੈਂ ਕਿਹਾ ਇਹਦੇ ਚ ਮੱਛੀ ਹੈ ਇੱਕ। ਚੋਬਰ ਹੱਸਦਾ, ਉਹ ਮੰਨਦਾ ਨਹੀਂ, ਤੇ ਆਹ ਦਮਣੀ ਨੂੰ ਵੀ ਨਹੀਂ ਮੰਨਿਆ ਨਹੀਂ ਹੋਣਾ, ਚੋਬਰ ਨੂੰ ਵੀ ਯਕੀਨ ਨਹੀਂ, ਪਰ ਮੈਂ ਆਪਦੀ ਅੱਖੀ ਵੇਖੀ ਸੀਗੀ, ਉਦੋਂ ਏਡੀ ਕੁ ਸੀਗੀ, ਹੁਣ ਵੱਡੀ ਮੀ ਦਾ ਵੱਡੀ ਹੋ ਗਈ ਹੋਊਗੀ ਉਹ।
ਤੇ ਜੇ ਤਾਂ ਮਰੀ ਹੁੰਦੀ ਫਿਰ ਤਰ ਕੇ ਤਾਂ ਆ ਜਾਂਦੀ ਉਹ। ਜੇ ਹੈਗੀ ਹੈ ਫਿਰ ਵਿੱਚ ਹੋਊ, ਜੇ ਨਾ ਹੋਈ ਫਿਰ ਤਾਂ ਗੱਪ ਹੈ, ਗੱਲ ਇੰਨੀ ਹੈ।
ਹਾਂ, ਤੇ ਇਹ ਹੁਣ ਹਾਂ ਫੇਰ ਜੇ ਨਾ ਹੋਈ ਫਿਰ ਮੈਂ ਲੈ ਕੇ ਛੱਡੂਗਾ।
ਖਾਵਾਂਗੇ।
ਹਟ ਦੇ ਇੱਕ ਮਿੰਟ, ਮੁੱਕਦੀ ਪਤਾ ਇਹਦੇ ਹਾਂ ਨਾ ਮਾਂ ਨਾ ਕਰ। ਤੇ ਇਹਦੇ ਚ ਹੈਗੀ ਨਹੀਂ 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 ਗੰਦੀ ਹੈ।
ਉਹ ਇਹਨੇ ਵਿੱਚ ਲਵੇ ਗੰਦੀ ਹੈ।
ਤੇ ਇਹਦੇ ਚ ਮੱਛੀ ਹੈ, ਪਾਣੀ ਦੀ ਸਪਲਾਈ ਕਰਤੀ ਬੰਦ, ਡੱਗੀ ਹੈਗੀ ਲੀਕ, 5-7 ਦਿਨਾਂ ਚ ਹੋ ਜੂ ਵਿਹਲੀ, ਤੇ 5-7 ਦਿਨਾਂ ਬਾਅਦ ਪਤਾ ਲੱਗੂਗਾ ਗੱਪ ਦਾ ਗੱਪ ਤੇ ਸੱਚ ਦਾ ਸੱਚ। ਵੀ ਮੇਰਾ ਵਹਿਮ ਸੀ ਵੀ ਮੈਨੂੰ ਬਾਹਲੇ ਖਾ ਬਾਹਲਾ ਰੋਟੀ ਪਾਣੀ ਡੱਕ ਕੇ
ਨਿਕਲ ਜੂ। ਵਾਇਆ ਨਹੀਂ, ਤੂੰ ਯਕੀਨ ਨਾ ਕਹਿ ਹੁਣ ਤੂੰ।
ਯਕੀਨ ਨਾਲ ਨਾ ਕਹਿ ਆਏ।
ਸੀਗੀ, ਮੈਂ ਵੇਖੀ ਸੀ
ਸੀਗੀ।
ਜੇ ਨਾ ਹੋਈ,
ਜੇ ਮਰੀ ਨਾ ਹੋਈ ਵਿੱਚ ਹੋਊਗੀ। ਉਦੋਂ ਐਡੀ ਸੀਗੀ,
ਜੇ ਮਰੀ ਹੁੰਦੀ ਫਿਰ ਤਰ ਕੇ ਤਾਂ ਆ ਜਾਂਦੀ।
ਇੱਕ ਮਿੰਟ, ਉਦੋਂ ਐਡੀ ਸੀਗੀ ਤੇ ਹੁਣ ਐਡੀ ਤਾਂ ਹੋਈ ਗਈ ਹੋਊਗੀ ਆਰਾਮ ਨਾਲ ਹੀ।
ਹਾਂ ਹਾਂ।
ਬਸ ਠੀਕ ਆ, ਓਕੇ ਆ। ਹੁਣ ਪਤੰਗ ਚੜਾ ਕੇ ਫਿਰ ਆਪਾਂ ਚੜਾ ਕੇ ਪਤੰਗ ਮੋਨੋਫਿਲ ਨਾਲ ਪਤੰਗ ਚੜਾ ਕੇ। ਠੀਕ। ਹਾਂਜੀ, ਪਤੰਗ ਵੀ ਚੜਾ ਲਿਆ ਸੀਗਾ ਮੋਨੋਫਿਲ ਨਾਲ, ਤੇ ਪਰ ਦੂਜੇ ਪਤੰਗ ਸਾਰੇ ਲੈ ਗਏ ਇਹਨੂੰ ਵੇਖ ਕੇ। ਤੇ ਆਪਾਂ ਉੱਥੇ ਰੱਖਿਆ ਸੀ ਕੋਠੀ ਤੇ, ਜਵਾਕਾਂ ਨੇ ਖਿੱਚਦਾ ਕੋਠੇ ਚੜਾਦਾ ਲਿਆ ਕੇ। ਉਦੋਂ ਬਾਅਦ ਹਾਂਜੀ ਬੈਠ ਗਈ। ਤੁਹਾਨੂੰ ਅੱਜ ਤੋਂ 5 ਦਿਨਾਂ ਨੂੰ ਮੱਛੀ ਵਿਖਾਊਂਗਾ ਇੱਕ ਬਾਹਲੀ ਸੋਹਣੀ ਕੱਢ ਕੇ, ਠੀਕ ਹੈ? ਫਿਰ ਖਾਵਾਂਗੇ ਆਪਾਂ ਉਹਨੂੰ ਫਿਸ ਪਕਾ। ਕੀ ਕਰਦਾ? ਹਾਂ ਓਏ, ਚਾਹ ਪੀਣੀ ਹੈ? ਨਹੀਂ ਪੀਣੀ? It's tea time ਮੇਰੇ ਵੀਰੋ। ਓਕੇ ਭਰਾ, ਪਤੰਗ ਉਡਾ ਕੇ, ਪਤੰਗ ਕੋਠੇ ਤੇ ਮਾਰਾਂ ਤੈਨੂੰ ਚੱਕ ਕੇ, ਤੈਨੂੰ ਕਬੂਤਰ ਬਣਾ ਦਿਆਂ? ਨਹੀਂ, ਕੀ ਕਰਨਾ ਫਿਰ? ਚਲੋ ਜੀ, ਘਰੇ ਚਲੇ ਆਈਏ। ਸਮੁੰਦਰੀ ਛੱਲਾਂ ਕਿੱਥੇ ਬਣਦੀਆਂ ਨੇ, ਦੂਜੀ ਵਾਰੀ ਪਹਿਲੀਆਂ ਗੱਲਾਂ ਕਿੱਥੇ ਬਣਦੀਆਂ ਨੇ। ਯਾਰ ਗੀਤ ਐਡੇ ਚੰਦਰੇ ਗੀਤ ਪਲੇਲਿਸਟ ਬਣਾ ਰੱਖਿਆ ਨਾ, ਮਾੜੇ ਬੰਦੇ ਤੇ ਸੁਣ ਕੇ ਡੈਸ਼ ਪਾੜਦੀ, ਸੱਚੀ ਗੱਲ ਹੈ।
ਮਰ ਜਾਣੀ। ਵਾਹ ਵਾਹ, ਕਿਆ ਬਾਤਾਂ ਨੇ। ਬਸ ਬਸ, ਹੁਣ ਕਿਸੇ ਦੀ ਰੋਟੀ 'ਚ ਲੱਤ ਨਾ ਮਾਰ ਕੇ ਤੇ ਘਰੇ ਜਾ ਕੇ ਆਪ ਰੋਟੀ ਰਾਟੀ ਖਾਏ ਬਾਬੇ, ਠੀਕ ਹੈ ਕਿ ਨਹੀਂ? ਅੱਜ ਬਹੁਤ ਹੱਸੇ ਨਾ ਤਾਂ ਮੈਨੂੰ ਲੱਗਦਾ ਨਾ ਅਸੀਂ ਕਦੇ ਉਹਦੇ ਆਖਣ ਨੂੰ 100 ਦਿਨਾਂ 'ਚ ਇੱਕ ਦਿਨ ਹੱਸਦੇ ਨੇ ਨਾ ਦੰਦ ਕੱਢਿਆ ਇਹ ਤਾਂ ਯਾਰ। ਕਦੇ ਕਦੇ ਉਹ ਹੀ ਮੂਡ ਜਿਹਾ ਤੁਹਾਨੂੰ ਪਤਾ ਹੋ ਜਾਂਦਾ ਨਾ, ਬਹੁਤ ਫਿਰ ਰੱਜ ਕੇ ਹੱਸਦੇ ਨੇ, ਵੱਖਾਂ ਦੁਖਣ ਲੱਗ ਜਾਂਦੀਆਂ ਹੱਸ ਹੱਸ ਕੇ। ਦਵਣੀ ਬਾਹਲਾ ਹਸਾਉਂਦਾ ਸੱਚੀ ਦੱਸੇ ਤਾਂ, ਦਵਣੀ ਰੋਜ਼ ਆ ਚੋਬਰ ਰੋਜ਼ ਆ ਮੈਂ ਸਿਰਾ ਯਾਰ। ਊਂ ਤਾਂ ਯਾਰ ਸਾਡੀ ਟੀਮ ਯਾਰ ਓਕੇ ਰਿਪੋਰਟ ਆ ਟੀਮ ਸਾਡੀ, ਠੀਕ ਹੈ ਕਿ ਨਹੀਂ? ਮੇਨ ਕਰੈਕਟਰ ਟੀਮ ਦੇ ਤੁਹਾਨੂੰ ਪਤਾ ਹੀ ਹੈ, ਦਮਣੀ, ਚੋਬਰ, ਠੀਕ ਹੈ, ਤੇ ਬਲਜੀਤ, ਤੇ ਇੱਕ ਸਾਡਾ ਮਿੱਤਰ ਜਗਦੀਪ, ਉਹ ਇੱਥੇ ਹੈ ਨਹੀਂ, ਉਹ ਬਠਿੰਡੇ ਹੁੰਦਾ। ਮੇਨ ਅਸੀਂ ਆਹ ਬੰਦੇ ਆ, ਪਹਿਲੇ ਨੰਬਰ ਤੇ ਦਮਣੀ ਤੇ ਐਂ ਤਾਂ ਬਲਜੀਤ, ਪਹਿਲੇ ਦੂਜੇ ਨੰਬਰ ਦਾ ਕੋਈ ਚੱਕਰ ਨਹੀਂ, ਦਮਣੀ, ਬਲਜੀਤ, ਚੋਬਰ ਤੇ ਇੱਕ ਜਗਦੀਪ। ਮੈਂ ਕਿਹਾ ਇੱਕ ਨੰਬਰ ਆ ਕੰਮ ਜਮਾਂ ਆਪਣਾ, ਹਨਾ। ਬਾਕੀ ਬਸ ਕਬੂਤਰਾਂ ਵਾਲੇ ਬੰਦੇ ਆਪਣੇ, ਜੇ ਤੁਹਾਨੂੰ ਗਿਣਾਵਾਂ ਮੈਂ ਮੇਨ ਮੇਨ ਜੇ ਜਿਹੜੇ ਮੈਂ ਆਪਦੇ ਖੁੱਡੇ ਮੰਨ ਕੇ ਚੱਲਦਾ, ਜਿਨ੍ਹਾਂ ਨੂੰ ਵੀ ਮੇਰੇ ਖੁੱਡੇ ਹੈਗੇ ਆ ਇੱਥੇ ਇੱਥੇ, ਉਹ ਹੈਗੇ ਆ ਜੀ ਪਹਿਲੇ ਨੰਬਰ ਤੇ ਚੋਬਰ, ਠੀਕ ਹੈ। ਪਹਿਲੇ ਨੰਬਰ ਤੇ ਸੱਚ ਆਪਣਾ ਘਰ, ਪਹਿਲੇ ਨੰਬਰ ਤੇ ਆਪਣਾ ਘਰ ਆ। ਦੂਜੇ ਨੰਬਰ ਤੇ ਖੁੱਡਾ ਆਪਣਾ ਹੈਗਾ ਚੋਬਰ ਕੇ ਘਰੇ, ਤੀਜੇ ਨੰਬਰ ਤੇ ਪਿਉਰੀ ਸ਼ੁਭਦੀਪ ਕੋਲੇ, ਚੌਥੇ ਨੰਬਰ ਤੇ ਸੁਖਜਿੰਦਰ ਕੋਲੇ ਪਿਉਰੀ, ਤੇ ਪੰਜਵੇਂ ਨੰਬਰ ਤੇ ਮੁਕਤਸਰ ਵਾਲੇ ਮੁੰਡੇ ਜਿਹੜੇ ਆ, ਠੀਕ ਹੈ ਕਿ ਨਹੀਂ? ਮੁਕਤਸਰ ਵਾਲਾ ਅਨਮੋਲਦੀਪ ਤੇ ਇੱਕ ਉਹਦਾ ਮਿੱਤਰ ਨੂਰ ਮੈਨੂੰ ਲੱਗਦਾ, ਹਨਾ। ਬਸ ਆਹ ਚਾਰ ਪੰਜ ਥਾਈਂ ਆਪਣੇ ਖੁੱਡੇ ਆਪਾਂ ਮੰਨ ਕੇ ਚੱਲਦੇ ਹਾਂ। ਤੇ ਸੱਚ ਇੱਕ ਮੇਨ ਜਿੱਥੋਂ ਮੈਨੂੰ ਝਾਕ ਹੁੰਦੀ ਹੈ ਵੀ ਮੈਨੂੰ ਕੁਝ ਮਿਲੂਗਾ, ਉਹ ਹੈਗਾ ਗੁਰੂ ਸਰ ਬਾਈ ਗੋਰੇ ਕੋਲੇ, ਠੀਕ ਹੈ ਕਿ ਨਹੀਂ? ਮੈਂ ਉੱਥੋਂ ਝਾਕ ਰੱਖਦਾ ਤੇ ਸਾਰੀ ਟੀਮ ਬਾਕੀ ਮੇਰੇ ਮਗਰ ਹੁੰਦੀ ਹੈ ਆਪਣੀ, ਹਨਾ, ਤਾਂ ਕਰਕੇ। ਚਲੋ ਘਰੇ ਜਾਏ ਬਾਬੇ, ਬਹੁਤ ਲੰਮੀ ਚੌੜੀ ਗੱਲ।